ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਜੀ Mitti Di Khushboo channel ਤੇ। ਅੱਜ ਅਸੀਂ ਗੱਲ ਕਰਾਂਗੇ ਕਿ ਜਦੋਂ ਅਸੀਂ ਕਣਕ ਬਿਜਵਾਉਣੀ ਆ, ਉਦੋਂ SUPERSEDER ਦੇ ਵਿੱਚ ਕਿਹੜੀਆਂ ਗੱਲਾਂ ਦਾ ਧਿਆਨ ਦੇਣਾ ਅਸੀਂ। ਜਿਵੇਂ ਕਿ ਇੱਕ ਅਸੀਂ ਕਰਦੇ ਹਾਂ ਗਲਤੀ ਕਿ SUPERSEDER ਵਾਲਾ ਆਉਂਦਾ ਏ, ਉਹਨੂੰ ਦਾਣੇ ਭਰ ਦਈਦੇ ਆ, ਖਾਦ ਭਰ ਦਈਦੀ ਆ, ਆਖੀ ਦੀ ਆ ਉੱਥੇ ਸਾਡੀ ਪੈਲੀ ਆ ਜੀ, ਜਾ ਜਾ ਕੇ ਬੀਜ ਆ ਝੱਟ। ਤੇ ਇਹ ਨਹੀਂ ਵੇਖੀਦਾ ਆਪ ਕਿ ਅਸੀਂ ਜਾ ਕੇ ਉੱਥੇ ਚੈੱਕ ਕਰੀਏ ਵੀ ਕਿਵੇਂ ਬੀਜ ਰਹੇ ਨੇ, ਕੀ ਕਰ ਰਹੇ ਨੇ, ਕਿਹੜੇ ਕਿਹੜੇ ਭੇਦ ਨੇ SUPERSEDER ਦੇ ਜਿਹੜੇ ਸਾਨੂੰ ਮਨ 'ਚ ਰੱਖਣੇ ਚਾਹੀਦੇ ਆ ਕਣਕ ਬਿਜਵਾਉਣ ਲੱਗਿਆ। ਤੇ ਅੱਜ ਗੱਲ ਕਰਦੇ ਆ ਜਿਨ੍ਹਾਂ ਦਾ ਖੁਦ SUPERSEDER ਨੇ, ਜਿਹੜੇ ਆਪ ਬੀਜਦੇ ਨੇ, ਕਿ ਸਾਨੂੰ ਦੱਸੋ ਵੀ ਕੀ ਕੁਝ ਆ ਇਹਦੇ ਵਿੱਚ ਜੋ ਸਾਨੂੰ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ, ਜਿਵੇਂ ਕਿ ਟੋਪ ਲਿੰਕ ਉਹ ਕਿੰਨੀ ਕੁ ਡੂੰਘੀ ਹੋਣੀ ਚਾਹੀਦੀ ਆ, ਬੀਜ ਦੀ ਕੀ ਮਾਤਰਾ ਹੋਣੀ ਚਾਹੀਦੀ ਆ।
ਦੱਸੋ ਵੀ ਤੁਸੀਂ ਇਹ ਇੰਨੇ ਚਿਰ ਤੋਂ SUPERSEDER ਚਲਾ ਰਹੇ ਆ, ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ, ਜ਼ਿਮੀਂਦਾਰ ਨੂੰ ਕੀ ਉਹ ਹੋਣਾ ਚਾਹੀਦਾ, ਉਹਦੀ ਡੂੰਘਾਈ ਦਾਣਿਆਂ ਦੀ, ਇਹਦਾ ਜਿਹੜੀ ਡਰਿੱਲ ਆ ਆਪਣੀ ਦਾਣੇ ਸੁੱਟਦੀ ਆ, ਖਾਦ ਵਾਲੀ ਆ, ਇਹਦੀ ਡੂੰਘਾਈ ਕਿੰਨੀ ਚਾਹੀਦੀ ਆ, ਟੌਪ ਲਿੰਕ ਦਾ ਸਾਨੂੰ ਕੀ ਖਿਆਲ ਰੱਖਣਾ ਚਾਹੀਦਾ ਵੀ ਜਾਂ ਡੂੰਘੀ ਜਾਵੇ ਜਾਂ ਉੱਪਰ ਰਵੇ, ਉਸ ਹਿਸਾਬ ਨਾਲ ਜਿਹੜਾ ਜ਼ਿਮੀਂਦਾਰ ਨੂੰ ਮਤਲਬ ਤੁਸੀਂ ਦੱਸੋ ਆਪਣਾ ਕੀ ਹਿਸਾਬ ਕਿਤਾਬ ਹੈ ਤੁਹਾਡਾ ਇਹ।
ਠੀਕ ਹੈ ਜੀ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਟਾਪ ਲਿੰਕ 'ਤੇ ਆਉਂਦੇ ਆ ਜੀ।
ਹਾਂਜੀ।
ਟਾਪ ਲਿੰਕ ਦਾ ਇਹ ਆ ਵੀ ਜੇ ਆਪਾਂ ਲੰਬੀ ਟਾਪ ਲਿੰਕ ਰੱਖਾਂਗੇ ਤੇ ਉਹਦਾ ਬੀਜ ਜਿਹੜਾ ਉੱਪਰ ਰਹੇਗਾ, ਡੂੰਘਾਈ ਘੱਟ ਜਾਏਗੀ ਜੀ।
ਅੱਛਾ ਜੀ। ਅੱਛਾ ਜੀ। ਅੱਛਾ।
ਤੇ ਜੇ ਆਪਾਂ ਛੋਟੀ ਕਰ ਦਿੰਦੇ ਹਾਂ, ਜ਼ੀਰੋ ਬਿਲਕੁਲ ਕਰ ਦਿੰਦੇ ਹਾਂ ਜੀ, ਉਹਦਾ ਬੀਜ ਆਪਣਾ ਡੂੰਘਾ ਰਹੇਗਾ, ਯਾਨੀ ਕਿ 3 ਤੋਂ 4 ਇੰਚ ਤੱਕ ਥੱਲੇ ਜਾਏਗਾ।
ਅੱਛਾ। ਉਹਦੇ ਵਿੱਚ SUPERSEDER ਵਾਲੇ ਨੂੰ ਕੀ ਫਾਇਦਾ ਵਾ, ਕੀ ਨੁਕਸਾਨ ਆ?
ਇਹ 'ਚ ਨੁਕਸਾਨ ਫਾਇਦਾ ਇਹ ਆ ਵੀ ਜੇ ਆਪਾਂ ਨਾਲ ਉਹਦੇ ਟਾਪ ਲਿੰਕ ਲੰਬੀ ਰੱਖਾਂਗੇ, ਉਹ 'ਚ ਥੋੜ੍ਹਾ ਬਹੁਤਾ ਤੇਲ ਦਾ ਫਰਕ ਪੈਂਦਾ ਜੀ, ਤੇ ਜਾਂ ਨਾਲ ਦੇ ਇਹੋ ਹੀ ਪਊਗਾ।
ਅੱਛਾ ਜੀ। ਅੱਛਾ, ਤੇਲ ਘੱਟ ਲੱਗਦਾ, ਮਤਲਬ ਉੱਪਰ ਰਹਿੰਦਾ, ਮਤਲਬ ਤੁਹਾਡੀ ਥੱਲੇ ਡੂੰਘਾਈ 'ਚ ਨਹੀਂ ਜਾਂਦੀ ਉਹ, ਜ਼ੋਰ ਘੱਟ ਲੱਗਦਾ, ਜ਼ੋਰ ਘੱਟ ਲੱਗਦਾ ਵਾ।
ਹਾਂਜੀ, ਹਾਂਜੀ, ਜਾਣੀ ਕਿ ਰੂਟਾਵੇਟਰ ਜਿਹੜਾ ਘੱਟ ਲੱਗਦਾ ਜੀ। ਹਾਂਜੀ, ਅਤੇ ਬਾਕੀ ਆ ਜੀ ਧਿਆਨ ਖਾਸ ਕਰਕੇ ਪੈਪਾਂ ਦਾ ਰੱਖਣਾ ਪੈਂਦਾ ਜੀ।
ਅੱਛਾ। ਅੱਛਾ ਜੀ।
ਪੈਪ ਜਿਹੜੇ ਬਲੋਕ ਨਾ ਹੋਣ, ਜੇ ਬਲੋਕ ਹੋ ਗਏ ਤਾਂ ਨਾ ਸਾਡਾ ਬੀਜ ਡਿੱਗੇਗਾ, ਨਾ ਸਾਡੀ ਖਾਦ ਡਿੱਗੇਗੀ, ਫਿਰ ਉਸ ਫਸਲ ਦੇ ਵਿੱਚ ਨਾਲ ਜਿੰਸ ਜਿਹੜੀ ਆਪਣੀ ਘੱਟ ਉੱਗੇਗੀ।
ਅੱਛਾ ਜੀ। ਸਟੋਪ ਕਰ ਜੂਗਾ ਘੱਟ।
ਅਤੇ ਟੋਪ ਲਿੰਕ ਆ ਜੇ ਟੋਪ ਲਿੰਕ ਇਹ ਬਿਲਕੁਲ ਜ਼ੀਰੋ ਕੀਤੀ ਹੋਈ ਜੇ, ਆਹ ਵੇਖ ਲਓ ਧਿਆਨ ਨਾਲ।
ਇਹਦਾ ਖਰਚੇ ਦਾ
ਅਤੇ ਜੇ ਇਹਨੂੰ ਲੰਬੀ ਕਰਾਂਗੇ, ਉਹਨਾਂ ਨਾਲ ਆਪਣਾ ਰੂਟਾਵੇਟਰ ਜਿਹੜਾ ਘੱਟ ਲੱਗੇਗਾ।
ਬਹੁਤੇ SUPERSEDER ਵਾਲੇ ਜਿਹੜੀ ਉਹ ਢਿੱਲੀ ਰੱਖਦੇ ਆ, ਮਤਲਬ ਖੁੱਲ੍ਹੀ ਕਰ ਦਿੰਦੇ ਆ ਵੀ ਪਿਛਲੇ ਜ਼ਿਆਦਾ ਲੱਗਦੇ, ਫਾਲੇ ਜ਼ਿਆਦਾ ਲੱਗਦੇ ਜਿਹਦੇ ਆ, ਅਤੇ ਜਿਹੜੀ ਅਗਲੀ ਆ ਉਹ ਮਤਲਬ ਕਿ ਘੱਟ ਲੱਗਦੀ ਹੈ, ਅਤੇ ਉਹ ਟਰੈਕਟਰ ਦਾ ਜਿਹੜਾ ਜ਼ੋਰ ਆ ਘੱਟ ਲੱਗਦਾ ਅਤੇ ਤੇਲ ਘੱਟ ਖਾਂਦਾ ਉਹ।
ਬਸ ਇਹ ਗੱਲ ਚੱਕ ਹੈਗਾ ਜੀ। ਹਾਂਜੀ ਹਾਂਜੀ ਹਾਂਜੀ, ਘੱਟ ਲੱਗਦੀ। ਹਾਂਜੀ ਹਾਂਜੀ ਹਾਂਜੀ
ਟੋਪ ਲਿੰਕ ਲੰਮੀ ਕਰਨਾ ਅੱਗੋਂ ਚੁੱਕਿਆ ਜਾਂਦਾ ਹੈ SUPERSEDER, ਤੇ ਪਿੱਛੋਂ ਇਕੱਲੇ ਫਾਲੇ ਲੱਗਦੇ ਆ, ਤੇ ਅੱਗੋਂ ਜਿੱਥੇ ਜ਼ੋਰ ਲੱਗਣਾ ਚਰਖੜੀ ਘੁੰਮਣ ਦਾ ਉਹ ਘੱਟ
ਹਾਂਜੀ ਹਾਂਜੀ,
ਹਾਂ, ਉਹ ਘੱਟ
ਲੱਗਦਾ।
ਘੱਟ ਲੱਗਦਾ, ਉਹ ਫਿਰ 1.5 ਇੰਚ ਰਹਿ ਜਾਂਦਾ ਜੀ।
ਲੱਗਦਾ। ਬਾਕੀ ਇਹਦੇ ਵਿੱਚ ਜਿਹੜਾ ਬੀਜ ਆ,
ਉਹ ਫਿਰ 2-2.5 ਇੰਚ ਦਾ ਹੋ ਜਾਏਗਾ ਨਾ ਬੀਜ ਡੂੰਘਾਈ 'ਚ।
ਡੂੰਘਾਈ ਜਿਹੜੀ ਉਹਦੀ 2 ਤੋਂ 2.5 ਇੰਚ ਘੱਟ ਤੋਂ ਘੱਟ ਚਾਹੀਦੀ ਆ, ਕਿਉਂਕਿ ਤੁਹਾਡੀ ਜੇ ਉੱਤੇ ਰਹਿ ਜੂਗੀ ਨਾ ਆਪਣਾ ਦਾਣਾ ਉੱਤੇ ਰਹਿ ਗਏ, ਉਹ ਹਵਾ ਆ ਡਿੱਗ ਵੀ ਸਕਦਾ, ਫੁੱਲ ਸਕਦੇ ਆ।
ਹਾਂਜੀ ਹਾਂਜੀ ਹਾਂਜੀ। ਉਹ ਖਤਮ ਹੋ ਜਾਏਗਾ ਦਾਣੇ ਦੇ।
ਠੀਕ ਆ, ਜਿੰਨੀ ਡੂੰਘਾਈ ਥੋੜ੍ਹੀ ਜ਼ਿਆਦਾ ਉਹ ਕਣਕ ਘੱਟ ਡਿੱਗੂ, ਤੁਹਾਡਾ ਝਾੜ ਆਪੇ ਵੱਧ ਜਾਣਾ ਵਾ।
ਹਾਂਜੀ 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 ਹਾਂਜੀ। ਆਹ ਦੇਖੋ ਜੀ, ਇਹ ਚਾਰ 'ਤੇ ਕਰਾਂਗੇ ਅਤੇ ਹਾਂਜੀ, ਨੰਬਰ
ਅੱਛਾ, ਇਹਨਾਂ ਦਾ ਨੰਬਰ ਲਿਖਿਆ।
ਇਹਨਾਂ ਉੱਪਰ ਨੰਬਰ ਲੱਗੇ ਹੁੰਦੇ ਨੇ,
ਇਹ ਲਿਖੇ ਜੀ ਅੰਦਰ ਬਾਹਰ ਨੰਬਰ, ਇਹ ਬਿਲਕੁਲ ਜ਼ੀਰੋ ਨਾਲ ਲਿਖੇ ਤੇ ਬਰੀਕ ਅੱਖਰਾਂ ਨਾਲ ਲਿਖੇ ਹੋਏ ਜੀ ਬਹੁਤੇ ਜ਼ਿਆਦਾ।
ਇੱਥੋਂ ਵੱਧ ਘੱਟ ਕਰ ਸਕੀਦੀ ਆ
ਇਹ ਤੋਂ ਵੱਧ ਘੱਟ ਕਰ ਲਈ ਹੈ ਜੀ, ਜਿਹੜੇ ਹਿਸਾਬ ਨਾਲ ਆਪਾਂ ਬੀਜ ਪਾਉਣਾ ਉਸ ਹਿਸਾਬ ਨਾਲ ਇਹ ਦੋਨਾਂ ਤੋਂ ਹੋ ਜਾਏਗਾ।
ਜਿੰਨਾ ਬੀਜ ਵਧਾਉਣਾ। ਜੇ
ਇਹ ਬੀਜ ਵਾਲਾ ਅਤੇ ਇਹ ਖਾਦ ਵਾਲਾ ਜੀ। ਜੇ ਤਾਂ ਆਪਣੇ ਨਾਲ ਫਸਲ ਪੈਲੀ ਵਧੀਆ ਬਣੀ ਹੋਈ ਆ ਜੀ, ਫਿਰ ਤਾਂ ਆਪਣਾ 33 32 ਕਿਲੋ 33 ਕਿਲੋ ਦੇ ਕਰੀਬ ਹੋਣਾ ਚਾਹੀਦਾ। ਅਤੇ ਜੇ ਪੈਲੀ ਦਾ ਬੱਤਰ ਨਾਲ ਉਸ ਹਿਸਾਬ ਦੇ ਨਾਲ ਆ ਵੀ ਘੱਟ ਆ ਆਪਣੀ, ਉਹ ਫਿਰ 45 ਕਿਲੋ ਦੇ ਲਾਗੇ ਬੰਨੇ, 40 ਕਿਲੋ ਦੇ ਲਾਗੇ ਬੰਨੇ ਵੀ ਚੱਲ ਜਾਂਦਾ ਜੀ।
ਯਾਨੀ ਕਿ ਜਿਹੜੀ ਆ ਪੈਲੀਆਂ ਦੇ ਵਿੱਚ ਪਰਾਲੀ ਜ਼ਿਆਦਾ ਹੈ, ਉੱਥੇ 45 ਕਿੱਲੋ ਤੋਂ ਘੱਟ ਨਹੀਂ ਕਰਨਾ ਚਾਹੀਦਾ, ਕਿਉਂ ਸੁਪਰ ਸੀਡਰ ਦੀ ਜਿਹੜੀ ਕਣਕ ਆ ਨਾ, ਇਹ ਹਮੇਸ਼ਾ ਜਿਹੜੀ ਪਰਾਲੀ ਆ ਨਾ, ਉਹ ਇਹ ਘੱਟ ਨਿਕਲਦੀ ਆ ਪਰਾਲੀ 'ਚ, ਇਸ ਕਰਕੇ ਸਾਨੂੰ ਉੱਥੇ ਬੀਜ ਵੱਧ ਪਾਉਣਾ ਪੈਂਦਾ।
ਹਾਂਜੀ।
ਬਾਕੀ ਸਮਾਂ ਜੋ ਜੇ ਗਰਮੀ ਪੈ ਰਹੀ ਆ ਤੇ ਬੀਜ ਦੀ ਮਾਤਰਾ ਜਿਹੜੀ ਉਹ 30 35 ਕੁ ਕਿੱਲੋ ਦੇ ਚੱਲੂ ਜੇ ਸਾਫ਼ ਪੈਲੀਆਂ ਨੇ। ਜੇ ਪੈਲੀਆਂ 'ਚ ਤੁਹਾਡੀਆਂ 'ਚ ਪਰਾਲੀ ਆ, ਫਿਰ ਤੁਸੀਂ ਜਿਹੜੀ ਆ ਆਪਣੇ ਗਰਮੀ ਦੇ ਵਿੱਚ ਵੀ 40 ਕਿਲੋ ਬੀਜ ਕੇਰੋ, ਤਾਂ ਕਿ ਤੁਹਾਡੀ ਜਿਹੜੀ ਕਣਕ ਚੰਗੀ ਜਮਾ ਕਰੇ ਅਤੇ ਚੰਗਾ ਤੁਹਾਨੂੰ ਝਾੜ ਮਿਲ ਸਕੇ ਉੱਥੋਂ। ਠੀਕ ਆ, ਜਿਹੜੀ ਖਾਦ ਆ ਜਿਹੜੀ ਰਿਕਮੈਂਡਡ ਹੈਗੀ ਆ, ਮਹਿਕਮਾ ਜਿਹੜਾ ਕਰਦਾ ਜ਼ਿਮੀਂਦਾਰਾਂ ਨੂੰ, ਉਹ 55 ਤੋਂ 60 kg ਕਰਦਾ ਪਰ ਏਕੜ ਦੀ। ਅਤੇ ਜਿਹੜੀ ਹੈਗੀ ਆ ਬੀਜ ਆ, ਉਹ ਇਹਨਾਂ ਦਾ 40 ਕਿਲੋ ਆ। ਸਾਡੇ ਜ਼ਿਮੀਂਦਾਰ ਭਰਾ ਜਿਹੜੇ ਆ, ਇਹ 32 35 ਕਿਲੋ ਵੀ ਪਾਉਂਦੇ ਰਹੇ ਪਹਿਲਾਂ, 30 ਕਿਲੋ ਵੀ ਪਾ ਰਹੇ, ਹਾਲੀ ਵੀ ਪਾ ਰਹੇ ਜੇ ਗਰਮੀ ਦਾ ਸਮਾਂ ਹੋਵੇ। ਤੇ
ਤੇ ਹੁਣ ਜਿਵੇਂ ਇੱਕ ਗੱਲ ਬਾਬਾ ਜੀ ਆਂਦੇ ਹੁੰਦੇ ਆ ਕਿ ਜ਼ਮੀਨਾਂ ਸਾਡੀਆਂ ਨਸ਼ੀਲੀਆਂ ਹੋ ਚੁੱਕੀਆਂ ਏ, ਖਾਦ ਘੱਟ ਨਾ ਪਾਓ, ਖਾਦ ਪਾਓ ਜ਼ਿਆਦੀ।
ਜ਼ਮੀਨਾਂ ਅੱਜ ਕੱਲ੍ਹ ਤੈਨੂੰ ਪਤਾ ਜਿੰਨਾ ਚਿਰ ਆਪਾਂ ਕੋਈ ਉਹਦੇ ਵਿੱਚ ਪਾਈਏ ਨਾ, ਜਿੰਨੀ ਡੋਜ਼ ਅੱਜ ਤੁਸੀਂ ਦੇ ਰਹੇ ਉਹਨੂੰ, ਉਦੋਂ ਤੁਹਾਨੂੰ ਡਿਊਟੀ ਜਾਂ ਸਵਾਈ ਤੁਹਾਨੂੰ ਅਗਲੀ ਵਾਰ ਦੇਣੀ ਪੈਣੀ ਆ, ਫਿਰ ਤੁਹਾਡਾ ਝਾੜ ਆਉਣਾ ਵਾ।
ਹਾਂਜੀ। ਹਾਂਜੀ।
ਜੇ ਤੁਸੀਂ ਘਟਾਈ ਜਾਓਗੇ, ਪਿੱਛੇ ਨੂੰ ਆਓਗੇ ਤੇ ਝਾੜ ਤੁਹਾਡਾ ਘਟਣਾ ਹੀ ਆ।
ਹਾਂਜੀ।
ਜੋ ਸਮੇਂ ਦੇ ਲਿਹਾਜ਼ ਦੇ ਨਾਲ ਚੱਲ ਰਿਹਾ, ਜਿਹੜਾ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਾ ਵੀ 55 ਤੋਂ 60 ਕਿਲੋ ਇਹਨਾਂ ਦੀ ਹੈਗੀ ਆ ਰਿਕਮੈਂਡੇਸ਼ਨ ਹੈਗੀ ਆ ਖੇਤੀਬਾੜੀ ਮਹਿਕਮੇ ਦੀ, ਵੀ ਘੱਟ ਤੋਂ ਘੱਟ ਜਿਹੜੀ DAP ਆ ਉਹ 55 ਤੋਂ 60 ਕਿਲੋ ਕੇਰੋ, ਅਤੇ ਜਿਹੜੀ NPK ਆ ਉਹ 75 ਕਿਲੋ ਡਿਊਟੀ DAP ਨਾਲੋਂ, ਜੇ ਤੁਸੀਂ ਬੀਜਦੇ ਹੋ।
ਹਾਂਜੀ। ਹਾਂਜੀ। ਹੂੰ। ਅੱਛਾ।
ਤੇ ਬਾਕੀ ਜਿਹੜੀ ਆ ਬੀਜ ਬਾਜ ਦੀ ਤੁਹਾਨੂੰ ਪਤਾ ਅੱਜ ਕੱਲ੍ਹ ਦਵਾਈਆਂ ਸ਼ੁਰੂ ਤੋਂ ਸ਼ੁਰੂ ਚਾਲੂ ਤੋਂ ਹੋ ਜਾਂਦੀਆਂ, ਮਤਲਬ ਜਦੋਂ ਆਪਾਂ ਕਣਕ ਬੀਜਣੀ ਸ਼ੁਰੂ ਕਰਦੇ ਹਾਂ, ਪਹਿਲਾਂ ਦਵਾਈਆਂ ਤੋਂ ਸ਼ੁਰੂਆਤ ਹੁੰਦੀ ਸਾਡੀ।
ਹਾਂਜੀ। ਉਹ
ਬੀਜਣ ਸਮੇਂ ਅਸੀਂ ਫੰਗਸ ਵਾਲੀ ਦਵਾਈ ਨਾਲ ਲਾਉਣੇ ਇਹਨੂੰ, ਠੀਕ ਹੈ ਨਾ।
ਹਾਂਜੀ।
ਫਿਰ ਬਾਕੀ ਆੜੀ ਕੋਈ ਮਾਈਟ ਮੂਟ ਕੀ ਆਖ ਦਿੰਦੇ ਆ ਇਹਨੂੰ, ਸਿਉਂਕ ਸਿਆਂਕ ਜੀ ਉਹ ਪੈ ਜਾਂਦੀ ਆ ਜਿੱਥੇ ਕੋਈ ਰੇਤਲੀਆਂ ਜ਼ਮੀਨਾਂ ਨੇ, ਉਹਦੇ ਵਿੱਚ ਵੀ ਆਪਾਂ ਨੂੰ ਜਿਹੜੀ ਦਵਾਈ ਆ ਕਲੋਰੋ ਵਗੈਰਾ ਲਾ ਲਈਏ ਤਾਂ ਚੰਗੀ ਗੱਲ ਆ।
ਹਾਂਜੀ।
ਉਹ ਜਿਹੜੇ ਜਿਹੜੇ ਮੁੜ ਕੇ ਸੁੱਕਦੇ ਆ ਬੂਟੇ ਨਾ ਸੁੱਕਣ, ਜਿਹੜੇ ਨਿਕਲਦੇ ਵਾਲੇ।
ਹਾਂਜੀ, ਹੁਣ ਮੇਨ ਪੁਆਇੰਟ ਇਹਦੇ ਇਹੀ ਆ ਕਿ ਪਹਿਲਾਂ ਇੱਕ ਅਸੀਂ ਧਿਆਨ ਦੇਣਾ ਕਿ ਟੋਪ ਲਿੰਕ ਜਿਹੜੀ ਆ ਉਹ ਬਹੁਤੀ ਲੰਮੀ ਨਾ ਹੋਵੇ।
ਟੋਪ ਲੱਗ ਲੰਬੀ ਨਾ ਹੋਵੇ।
ਹਾਂਜੀ।
ਫਿਰ ਇਹਦੀਆਂ ਜਿਹੜੀਆਂ ਆਪਣੀਆਂ ਪਾਈਪ ਬਲੌਕ ਨਾ ਹੋਵੇ, ਇਹਦਾ ਜਿਹੜੀਆਂ ਲਿੰਕਾਂ ਨੇ ਉਹ ਬਿਲਕੁਲ ਬਰਾਬਰ ਹੋਣੀਆਂ ਚਾਹੀਦੀਆਂ, ਕਿਉਂਕਿ ਜਿਹੜਾ SUPERSEDER ਆ ਉਹ ਟੇਢਾ ਮੇਢਾ ਨਾ ਲੱਗੇ।
ਪਾਈਪਾਂ ਕੋਈ ਬਲੋਕ ਨਾ ਹੋਵੇ।
ਜਿੱਧਰ ਜੇ ਟੇਢਾ ਲੱਗ ਗਿਆ ਤੁਹਾਡਾ, ਜਿੱਧਰ ਡੂੰਘੀ ਚੱਲ ਗਈ ਕਣ, ਉੱਧਰ ਉਗਣੀ ਨਹੀਂ, ਦੂਜੇ ਬੰਨੇ ਉੱਚੀ ਰਹਿ ਜਾਣੀ ਆ।
ਹਾਂ।
ਉਹ ਤੁਹਾਡਾ ਦੋਵੇਂ ਬੰਨੇ ਨੁਕਸਾਨ ਹੋ ਜਾਣਾ, ਇੱਕ ਬੰਨੇ ਡੂੰਘੀ ਰਹਿ ਨਹੀਂ, ਇੱਕ ਉੱਪਰ ਰਹਿ ਨਹੀਂ, ਉਹ ਵੀ ਨਹੀਂ ਉਗਣੀ।
ਠੀਕ ਹੈ।
ਠੀਕ ਹੈ ਨਾ?
ਤੇ ਹੋਰ ਆਪਣੀ ਕੋਈ 40 ਕੁ 35 ਤੋਂ 40 ਦੇ ਵਿੱਚ ਵਿੱਚ ਐਵਰੇਜ ਰੱਖ ਲਓ ਦਾਣਿਆਂ ਦੀ।
ਐਵਰੇਜ ਮੈਂ ਤੁਹਾਨੂੰ ਦੱਸਣ ਡਿਆ ਵੀ ਜੇ ਤੇ ਗਰਮੀ ਜ਼ਿਆਦਾ ਚੱਲ ਰਹੀ ਆ ਤੇ ਫਿਰ ਤੁਹਾਡਾ 35 ਨਾਲ ਹੀ ਚੱਲ ਸਕਦਾ ਵਾ।
ਹਾਂਜੀ। ਠੀਕ ਹੈ।
35 ਤੋਂ ਘੱਟ ਵੀ ਚੱਲ ਜੂਗਾ।
ਹਾਂਜੀ।
ਜੇ ਥੋੜ੍ਹੀ ਜਿਹੀ ਠੰਡ, ਜਿਉਂ ਜਿਉਂ ਠੰਡ ਵੱਧਦੀ ਜਾ ਰਹੀ ਹੈ, ਉਦੋਂ ਤੁਹਾਨੂੰ ਬੀਜ ਦੀ ਮਾਤਰਾ ਵਧਾਉਣੀ ਪੈਣੀ ਆ।
ਠੀਕ ਹੈ।
ਹਾਂਜੀ।
ਤੇ ਖਾਦ ਦੀ ਮਾਤਰਾ ਆਪਣੀ ਮਹਿਕਮੇ ਦੇ ਅਨੁਸਾਰ ਹੋਣੀ ਚਾਹੀਦੀ ਆ 55 ਤੋਂ 60 ਕਿਲੋ।
55 ਤੋਂ 60 ਕਿਲੋ ਜਿਹੜੀ ਆ ਉਹਨਾਂ ਦੀ ਰਿਕਮੈਂਡੇਸ਼ਨ ਹੈਗੀ ਆ, 55 ਤੋਂ 60 ਕਿਲੋ ਪਰ ਏਕੜ ਦੀ।
ਹੂੰ। ਤੇ ਜੇ ਕਿਸੇ ਦਾ ਹੱਥ ਪੈਂਦਾ ਹੈ ਤੇ ਉਹ 65 ਤੱਕ ਵੀ ਚੱਲ ਜੇ।
ਉਹ ਵੱਧ ਵੀ ਪਾ ਸਕਦਾ।
ਹੂੰ।
ਬਾਕੀ ਜਿਹੜੀਆਂ ਆਪਾਂ ਕਹਿੰਦੇ ਆ, ਮਹਿਕਮਾ ਕਹਿੰਦਾ ਵੀ ਜਿਹੜੀ ਆ ਖਾਦ ਜਿੰਨਾ ਪੈਲੀਆਂ ਦੇ ਵਿੱਚ ਤੁਹਾਡੀ ਪਰਾਲੀ ਪਰੂਲੀ ਜ਼ਿਆਦਾ, ਉੱਥੇ ਯੂਰੀਆ ਦੀ ਜਿਹੜੀ ਡੋਜ਼ ਆ 30 35 ਕਿਲੋ ਪਹਿਲਾਂ ਪਾ ਲਓ।
ਹਾਂਜੀ। ਅੱਛਾ।
ਬੀਜਣ ਸਮੇਂ ਪਹਿਲਾਂ, ਜਦੋਂ ਉਦੋਂ ਛੱਟਾ ਛੱਟਾ ਕਰ ਦਿਓ।
ਅੱਛਾ, ਬੀਜਣ ਤੋਂ ਪਹਿਲਾਂ ਹੀ 35 ਕਿਲੋ ਪਾ ਲਓ।
ਹਾਂਜੀ, ਉਹ ਬੈਸਟ ਆ।
ਠੀਕ ਹੈ।
ਜਿਹੜਾ ਪਰਾਲੀ ਜ਼ਿਆਦਾ, ਉੱਥੇ ਪਰਾਲੀ ਜਿਹੜੀ ਆ ਉਹ ਜਦੋਂ ਖਾਦ ਆਪਾਂ ਬਾਅਦ ਚ ਪਾਉਣੀ, ਉਹ ਖਾਦ ਜਿਹੜੀ ਆ ਪ੍ਰੋਪਰ ਬੂਟੇ ਨੂੰ ਨਹੀਂ ਮਿਲਦੀ, ਉਹ ਪਰਾਲੀ ਦੇ ਉੱਪਰ ਹੀ ਜਿੱਥੇ ਜ਼ਿਆਦਾ ਪਰਾਲੀ ਹੁੰਦੀ ਫਿਰ ਨਹੀਂ ਜਾਂਦੀ, ਉਹ ਵੇਸਟ ਵੀ ਚੱਲ ਜਾਂਦੀ ਖਾਦ।
ਅੱਛਾ ਅੱਛਾ।
ਇਸ ਕਰਕੇ ਤੁਸੀਂ ਜਦੋਂ ਬੀਜਣ ਦੇ ਸਮੇਂ ਪਹਿਲਾਂ ਖਾਦ ਪਾ ਲਓ, ਆਪਣਾ ਬੀਜ ਪਾ ਲਓ ਜਿਹੜੀ ਯੂਰੀਆ ਵਾ।
ਠੀਕ ਹੈ ਜੀ, ਠੀਕ ਹੈ। ਠੀਕ ਹੈ। ਓਕੇ ਜੀ, ਧੰਨਵਾਦ ਜੀ ਬਹੁਤ ਬਹੁਤ ਇਹ ਸਾਰੀ ਜਾਣਕਾਰੀ ਦੇਣ ਲਈ।
Thank you ਜੀ, thank you.
Waheguru ji ਕਾ Khalsa, Waheguru ji Ki Fateh.
Khalsa, Waheguru ji Ki Fateh.